ਗੁਰੂ ਦੀ ਮੱਤ ਲੈ ਕੇ ਸਹਿਜੇ ਹੀ ਮੇਰੀ ਸਮਾਈ ਹੋਵੇ, ਸਹਿਜੇ ਹੀ ਅਸੀਂ ਉਹਦੇ ਵਿੱਚ ਇੱਕਮਿਕ ਹੋ ਜਾਈਏ, ਕੁਦਰਤ ਵਰਗੇ ਹੋ ਜਾਈਏ। ਕੁਦਰਤ ਆਪਣੇ ਆਪ ਚੱਲ ਰਹੀ ਹੈ, ਸਾਰਾ ਕੁਝ ਚੱਲ ਰਿਹਾ ਹੈ, ਤੇ ਮੇਰਾ ਵੀ ਸਹਿਜ ਬਣੇ, ਮੈਂ ਜ਼ਿੰਮੇਵਾਰ ਬਣਾ, ਮੈਂ ਆਪਣੇ ਫਰਜ਼ਾਂ ਨੂੰ ਪਛਾਣਾ। ਸੂਰਜ ਆਪਣੀ ਡਿਊਟੀ ਕਰਦਾ ਹੈ, ਚੰਦਰਮਾ ਆਪਣੀ ਡਿਊਟੀ ਕਰਦਾ ਹੈ, ਦਰਖਤ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹੈ, ਤੇ ਮੈਂ ਆਪਣੀ ਜ਼ਿੰਮੇਵਾਰੀ ਨਿਭਾਵਾਂ, ਆਪਣੀ ਡਿਊਟੀ ਕਰਾਂ, ਆਪਣੇ ਫਰਜ਼ਾਂ ਨੂੰ ਪਛਾਣਾ, ਇਹੀ ਮੇਰਾ ਕਰਮ ਧਰਮ ਬਣੇ। ਤਾਂ ਕਰਕੇ ਸੌਖੇ ਹੋ ਜਾਗੇ ਭਾਈ। ਮਾਇਆ ਮਗਰ ਮਗਰ ਫਿਰਦੀ ਹੈ ਜਦੋਂ ਬੰਦਾ ਮਿਹਨਤੀ ਹੋ ਜਾਂਦਾ। ਔਜ਼ਾਰਾਂ ਨੂੰ ਅੱਜ ਦੇ ਦਿਨ ਹੱਥ ਨਹੀਂ ਲਾਇਆ ਜਾਂਦਾ, ਸਗੋਂ ਧੂਫ ਲਾਈ ਜਾਂਦੀ ਹੈ, ਪੂਜਿਆ ਜਾਂਦਾ। ਔਜ਼ਾਰ ਬੰਦੇ ਨੇ ਬਣਾਏ ਹੈ, ਔਜ਼ਾਰਾਂ ਨੇ ਬੰਦਾ ਨਹੀਂ ਬਣਾਇਆ, ਉਹ ਤੇ ਅਸੀਂ ਬਣਾਏ ਹੈ। ਅੱਜ ਜਿਹੜੇ ਔਜ਼ਾਰ ਹੈ ਉਹਨਾਂ ਨੂੰ ਹੋਰ ਅਗਲੇ ਸਾਲ ਵਧੀਆ ਵਧੀਆ ਬਣਾਉਣੇ ਆ। ਤੇ ਸਭ ਤੋਂ ਜ਼ਰੂਰੀ ਜਿਹਨੂੰ ਧੂਫ ਦੇਣ ਦੀ ਲੋੜ ਹੈ ਨਾ, ਉਹ ਹੈਗਾ ਬੰਦੇ ਦਾ ਦਿਮਾਗ। ਆ ਜਿਹੜਾ ਇਹਨੂੰ ਦੇਣੀ ਧੂਫ। ਧੂਫ ਵੀ ਕਿਹੜੀ ਦੇਣੀ ਹੈ? ਇਹਨੂੰ ਖੋਲ੍ਹਣਾ ਬਸ, ਇਹਨੂੰ ਵਰਤਣਾ ਸ਼ੁਰੂ ਕਰਨਾ। ਬਾਹਰਲਿਆਂ ਦੇਸ਼ਾਂ ਵਿੱਚ ਵੇਖੋ ਕਿੰਨੀ ਟੈਕਨੋਲੋਜੀ ਆ ਰਹੀ ਨਵੀਂ ਤੋਂ ਨਵੀਂ, ਕਿੰਨੀਆਂ ਮਸ਼ੀਨਾਂ ਉਹ ਬਣਾਉਂਦੇ ਆ, ਪਰ ਸਾਡੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਫਿੱਟ ਕਰ ਦਿੱਤੀਆਂ। ਮੈਂ ਤਾਂ ਕਹਾਂਗਾ ਮਿਸਤਰੀ ਸਿੰਘਾਂ ਨੂੰ ਕਿ ਛੁੱਟੀ ਕਰੋ, ਭਾਈ ਲਾਲੋ ਦੇ ਵਾਰਸ ਬਣ ਜਾਓ। ਜੇ ਜੋੜਨਾ ਹੀ ਆਪਣੇ ਆਪ ਨੂੰ ਤੇ ਭਾਈ ਲਾਲੋ ਵਰਗਿਆਂ ਨਾਲ ਜੋੜੋ ਕਿ ਐਸਾ ਕਿਹੋ ਜਿਹਾ ਦਿਮਾਗੀ ਬੰਦਾ ਹੋਣਾ ਯਾਰ, ਕੱਚੇ ਜਿਹੇ ਘਰ ਵਿੱਚ ਸੀ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਗੱਲਬਾਤ ਕਰਨ ਆਉਣਾ ਤੇ ਲਾਲੋ ਨਾਲ ਕਰਨੀ ਹੈ, ਬਹਿਣਾ ਤੇ ਮੈਂ ਲਾਲੋ ਨਾਲ ਬਹਿਣਾ, ਜੇ ਚਾਰ ਪਿਆਰ ਦੀਆਂ ਗੱਲਾਂ ਕਰਨੀਆਂ ਤੇ ਲਾਲੋ ਨਾਲ ਕਰਨੀਆਂ। ਕਿਹੋ ਜਿਹਾ ਹੋਣਾ ਭਾਈ ਲਾਲੋ? ਮਲਕ ਭਾਗੋ ਦੇ ਛੱਡ ਕੇ ਪੂੜੇ ਬਹਿ ਗਿਆ ਲਾਲੋ ਦੇ ਘਰ ਜਾ ਕੇ। ਗੁਰੂ ਨਾਨਕ ਯਾਰ ਗਰੀਬਾਂ ਦਾ ਭਾਵੇਂ ਵੇਖ ਲਵੋ ਅਜਮਾ ਕੇ। ਗੱਲ ਗਰੀਬੀ ਦੀ ਨਹੀਂ, ਇਹ ਨਹੀਂ ਕਿ ਲਾਲੋ ਕੱਪੜੇ ਕਿੱਦਾਂ ਦੇ ਪਾਉਂਦਾ, ਇਹ ਨਹੀਂ ਕਿ ਲਾਲੋ ਦਾ ਘਰ ਕਿੱਦਾਂ ਦਾ, ਬਸ ਗੱਲ ਇਹ ਹੈ ਕਿ ਭਾਈ ਲਾਲੋ ਦੀ ਸੋਚ ਸਪਸ਼ਟ ਹੈ, ਸਿੱਧਾ ਹੈ, ਪਿਆਰਾ ਹੈ। ਘਰ ਕੱਚਾ ਭਾਵੇਂ, ਪਰ ਵਿਚਾਰ ਬੜੇ ਮਜ਼ਬੂਤ ਹੈ, ਸੋਚ ਬੜੀ ਕਮਾਲ ਦੀ ਹੈ। ਭਾਈ ਲਾਲੋ ਵਰਗੇ ਗੁਰਸਿੱਖ ਜਿਨ੍ਹਾਂ ਨੇ ਛੋਟੇ ਜਿਹੇ ਘਰ ਦੇ ਵਿੱਚ ਵੀ ਕਿੱਦਾਂ ਦੀ ਬੁਲੰਦ ਸੋਹਣੀ ਸੋਚ ਰੱਖੀ ਹੋਏਗੀ, ਉੱਥੇ ਜੋੜ ਕੇ ਰੱਖੋ। ਅਸੀਂ ਵੀ ਇਦਾਂ ਦੇ ਬਣੀਏ। ਬਾਹਰਲੀ ਗਰੀਬੀ ਦੀ ਗੱਲ ਨਹੀਂ ਵੀ ਘਰ ਵੱਡਾ ਹੈ ਕਿ ਘਰ ਤੇਰਾ ਛੋਟਾ ਹੈ, ਤੂੰ ਗਰੀਬ ਹੈ ਕਿ ਅਮੀਰ ਹੈ। ਸੋਹਣੀ ਸੋਚ ਹੋਵੇ, ਸੋਹਣੇ ਵਿਚਾਰ ਹੋਣ, ਬਸ ਇਦਾਂ ਵੇਖੋ ਆਪਣੇ ਆਪ ਨੂੰ। ਤਾਂ ਕਰਕੇ ਛੁੱਟੀ ਕਰਨੀ ਹੈ ਕਰ ਲਓ, ਇੱਕ ਦਿਨ ਖਾਲੀ ਰੱਖਣਾ ਰੱਖ ਲਓ, ਖਾਣਾ ਪੀਣਾ ਖਾ ਲਓ, ਰਿਸ਼ਤੇਦਾਰੀਆਂ 'ਚ ਜਾਣਾ ਜਾਓ, ਹੱਸਣਾ ਖੇਡਣਾ ਹੱਸ ਲਓ, ਪਰ ਬਹਾਨਾ ਜਿਹੜਾ ਹੈ ਨਾ, ਰੀਜਨ ਜਿਹੜਾ, ਉਹ ਠੀਕ ਦੇਣਾ। ਅੱਜ ਸਾਡੀ ਛੁੱਟੀ ਹੈ ਤੇ ਮਤਲਬ ਛੁੱਟੀ ਹੈ, ਪਰ ਰੀਜਨ ਸਹੀ ਦੇਣਾ, ਕਾਰਨ ਸਹੀ ਦੱਸਣਾ।
ਐਦਾਂ ਨਹੀਂ ਜਿੱਦਾਂ ਦੀਆਂ ਕਹਾਣੀਆਂ ਨਾ, ਹੁਣ ਵਿਸ਼ਵਕਰਮਾ ਬਾਰੇ ਜਿੱਦਾਂ ਦੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ, ਹੁਣ ਸਾਡੇ ਵਰਗਾ ਪ੍ਰਚਾਰਕ, ਮੈਂ ਸ਼ੁਰੂ ਸ਼ੁਰੂ ਦੇ ਵਿੱਚ ਨਾ ਜਦੋਂ ਮੈਂ ਸ਼ੁਰੂ ਕੀਤਾ ਪ੍ਰਚਾਰ ਕਰਨਾ, ਮੇਰਾ ਖਿਆਲ 20 ਕੁ ਸਾਲ ਹੋ ਗਏ, ਤੇ ਉਦੋਂ ਕਹਿੰਦੇ ਜੀ ਐਦਾਂ ਹੀ ਦੀਵਾਲੀ ਤੋਂ ਅਗਲੇ ਦਿਨ ਮੈਨੂੰ ਕਿਸੇ ਜਗ੍ਹਾ ਇਹਨਾਂ ਨੇ ਕੋਈ ਥਾਈ ਸੀ, ਪ੍ਰੋਗਰਾਮ ਸੀ, ਕਹਿੰਦੇ ਜੀ ਵਿਸ਼ਵਕਰਮਾ ਦੇ ਉੱਤੇ ਤੁਸੀਂ ਪ੍ਰੋਗਰਾਮ ਕਰਨਾ, ਅਖੰਡ ਪਾਠ ਸਾਹਿਬ ਰੱਖਿਆ। ਤੇ ਮੈਂ ਕਿਹਾ ਮੈਂ ਵਿਸ਼ਵਕਰਮਾ ਬਾਰੇ ਸੁਣਾਵਾਂ ਕੀ ਵੀ ਕੌਣ ਸੀ। ਤੇ ਕਮਾਲ ਦੀ ਗੱਲ ਇਹ ਬਣੀ ਵੀ ਮੈਂ ਜਦੋਂ ਬਾਜ਼ਾਰ ਉੱਥੇ ਸੰਗਰੂਰ ਹੁੰਦੀ ਕਿਤਾਬਾਂ ਦੀ ਦੁਕਾਨ, ਉੱਥੇ ਮੈਂ ਗਿਆ, ਮੈਂ ਕਿਹਾ ਸੁਣਾਵਾਂਗਾ ਕੀ, ਕਿਹੜੀ ਸਾਖੀ ਕੀ ਹੈ, ਮਤਲਬ ਸੁਣਾਵਾਂ ਕੀ ਉੱਥੇ ਲਿਖਿਆ, ਤੇ ਕਈ ਕਿਤਾਬਾਂ ਮਿਲ ਗਈਆਂ, ਹਰ ਚੀਜ਼ ਅਵੇਲੇਬਲ ਹੈ ਅੱਜ ਬਾਜ਼ਾਰ ਦੇ ਵਿੱਚ। ਤੇ ਬੜੀਆਂ ਸਾਖੀਆਂ ਵਿੱਚ ਜਦੋਂ ਮੈਂ ਪੜ੍ਹਿਆ, ਕਿੰਨੀਆਂ ਹੀ ਸਾਖੀਆਂ ਜਦੋਂ ਉਹਦੇ ਵਿੱਚ ਮਿਲ ਗਈਆਂ ਵੀ ਵਿਸ਼ਵਕਰਮਾ ਨੇ ਇਦਾਂ ਕੀਤਾ, ਖਰਾਦ ਲਾਇਆ, ਸੂਰਜ ਖਰਾਦ ਤੇ ਚੜਾ ਲਿਆ, ਇਦਾਂ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਗੱਲਾਂ ਉਹਨਾਂ ਨੇ ਲਿਖੀਆਂ। ਤੇ ਸਾਡੇ ਵਰਗੇ ਪ੍ਰਚਾਰਕ ਮਸਾਲਾ ਲਾ ਲਾ ਕੇ ਉਹ ਗੱਲਾਂ ਨੂੰ ਅਸੀਂ ਸਟੇਜਾਂ ਤੇ ਸੁਣਾਉਂਦੇ ਹਾਂ, ਪੜ੍ਹ ਲਈਆਂ ਤੇ ਸੁਣਾਤੀਆਂ। ਤੇ ਸੁਣਨ ਵਾਲੇ ਜਿਹੜੇ ਨੇ ਉਹ ਵੀ ਬਸ ਅਖੰਡ ਪਾਠ ਦਾ ਭੋਗ ਪਿਆ, ਉਹ ਜਿਹੜੀਆਂ ਗੱਲਾਂ ਅਸੀਂ ਉਹਦੇ ਚ ਪੜ੍ਹਦੇ ਆ, ਕਿਹੋ ਕਿਹੋ ਜਿਹੀਆਂ ਕਰਾਮਾਤੀ ਗੱਲਾਂ, ਇਹੋ ਜਿਹੀਆਂ ਕਹਾਣੀਆਂ ਸੁਣ ਸੁਣ ਕੇ, ਤੇ ਜਿਹੜਾ ਬੰਦਾ ਪੁਰਾਣਾ ਹੈ ਉਹ ਤੇ ਕਹਿੰਦਾ ਵਾਹ ਜੀ ਵਾਹ, ਜਿਹੜੇ ਨਵੀਂ ਪੀੜ੍ਹੀ ਹੈ, ਜਿਹੜਾ ਅੱਜ ਕੱਲ੍ਹ ਦਾ ਪੜ੍ਹਿਆ ਲਿਖਿਆ ਬੱਚਾ ਹੈ, ਉਹ ਕਹਿੰਦੇ ਯਾਰ ਖਰਾਦ ਤੇ ਸੂਰਜ ਚੜ੍ਹਾਤਾ, ਵਿਸ਼ਵਕਰਮਾ ਦੀ ਬੇਟੀ ਦਾ ਵਿਆਹ ਸੂਰਜ ਨਾਲ ਹੋ ਗਿਆ। ਤੇ ਕਹਿੰਦੇ ਸੂਰਜ ਕਹਿੰਦਾ, ਉਹ ਕਹਿੰਦੀ ਵੀ ਇਹਦਾ ਸੂਰਜ ਦਾ ਤੇਜ ਬਹੁਤ ਜ਼ਿਆਦਾ, ਇਹਨੂੰ ਥੋੜਾ ਠੰਡਾ ਕਰੋ। ਕਹਿੰਦੇ ਫਿਰ ਖਰਾਦ ਤੇ ਚਾੜਤਾ, ਕਹਿੰਦੇ ਟੁਕੜੇ ਕਰਤੇ, ਇੱਕ ਟੁਕੜਾ ਧਰਤੀ ਬਣ ਗਿਆ। ਹੁਣ ਏਦਾਂ ਖਰਾਦ ਗੱਡਿਆ ਕਿੱਥੇ, ਲਾਇਆ ਕਿੱਥੇ? ਅੱਜ ਦੀ ਪੀੜ੍ਹੀ ਨੇ ਤੇ ਸਵਾਲ ਕਰਨੇ ਨੇ ਕਿ ਨਹੀਂ ਕਰਨੇ? ਪਰ ਸਾਡੇ ਦਿਮਾਗ 'ਚ ਇਹ ਬਣ ਗਿਆ ਵੀ ਚਲੋ ਜੀ ਸਾਖੀ ਸੁਣਾ ਰਹੇ ਆ, ਵਿਸ਼ਵਕਰਮਾ ਦੀ ਸਿਫਤ ਹੋ ਰਹੀ ਹੈ ਤੇ ਕਰੀ ਚੱਲੋ ਬਸ। ਮਤਲਬ ਅਸੀਂ ਸੋਚੋ ਮਾੜਾ ਜਿਹਾ, ਦਿਮਾਗ ਵਰਤੋ, ਸਾਰਾ ਕੁਝ ਹੀ ਕਰਾਮਾਤੀ ਢਾਂਚੇ ਨਾਲ ਜੋੜ ਦਿੱਤਾ ਗਿਆ ਹੈ। ਆਪਣੇ ਆਪ ਤੋਂ ਸਾਰਾ ਕੁਝ ਬਣਿਆ। ਗੁਰੂ ਗ੍ਰੰਥ ਸਾਹਿਬ ਕਹਿੰਦੇ ਸੈਭੰ, ਇਹ ਬਣਾਇਆ ਨਹੀਂ, ਇਹ ਸਾਰਾ ਸਿਸਟਮ ਬਣਿਆ ਤੇ ਅੱਜ ਵੀ ਬਣ ਰਿਹਾ। ਦੱਸੋ ਨਾ, ਬੱਚਾ ਏਦਾਂ ਲੰਮਾ ਪਿਆ, ਆਪਣੇ ਆਪ ਹੀ ਹੌਲੀ ਹੌਲੀ ਕਰਕੇ ਬਹਿਣ ਲੱਗ ਜਾਂਦਾ ਕਿ ਕੋਈ ਆਉਂਦਾ ਜਿਹੜਾ ਉਹਨੂੰ ਉਹਦੇ ਵਿੱਚ ਬਿਠਾਉਂਦਾ ਉਹਨੂੰ ਆ ਕੇ? ਬੋਲੋ, ਆਪਣੇ ਆਪ ਹੀ। ਫਿਰ ਇੱਕ ਦਿਨ ਖੜਾ ਆਪਣੇ ਆਪ ਹੀ ਹੋ ਜਾਂਦਾ ਕਿ ਨਹੀਂ ਬੱਚਾ, ਕਿ ਕੋਈ ਉਹਨੂੰ ਆਉਂਦਾ ਵੀ ਜਿਹੜਾ ਏਦਾਂ ਹੈ ਕੋਈ? ਨਹੀਂ। ਫਿਰ ਪਲਾਂਘ ਤੁਰਦਾ ਆਪਣੇ ਆਪ ਹੈ ਕਿ ਕੋਈ ਤੋਰਦਾ? ਆਪਣੇ ਆਪ। ਵੱਡਾ ਹੋ ਕੇ ਬੱਚਾ ਪੈਦਾ ਕਰਨ ਦੀ ਸ਼ਕਤੀ ਇੱਕ ਏਜ ਵਿੱਚ ਜਾ ਕੇ ਆਪਣੇ ਆਪ ਆ ਜਾਂਦੀ ਕਿ ਕੋਈ ਆ ਕੇ ਪਾ ਕੇ ਜਾਂਦਾ? ਆਪਣੇ ਆਪ। ਔਰਤ ਦੇ ਵਿੱਚ ਬੱਚਾ ਪੈਦਾ ਕਰਨਾ ਸਾਰਾ ਕੁਝ ਇਹ ਆਪਣੇ ਆਪ ਤੋਂ ਹੈ ਕਿ ਕੋਈ ਕਰਦਾ ਹੈ? ਆਪਣੇ ਆਪ। ਇਹ ਸਾਰਾ ਕੁਝ ਆਪਣੇ ਆਪ ਤੋਂ ਹੈ, ਜਿਹਨੂੰ ਕਹਿੰਦੇ ਆ ਸੈਭੰ, ਆਪਣੇ ਆਪ। ਕਰ ਨਹੀਂ ਰਿਹਾ ਕੋਈ ਬੈਠਾ, ਆਪਣੇ ਆਪ ਹੋ ਰਿਹਾ, ਹੋ ਰਿਹਾ। ਇਹਨੂੰ ਵੇਖੋ, ਇਹਨੂੰ ਮਾਣੋ।
ਆਪੋ ਆਪਣੇ ਦੇਵਤੇ ਬਣਾ ਲਏ, ਅਸੀਂ ਘੜ ਲਿਆ ਸਿਸਟਮ। ਤਾਂ ਕਰਕੇ ਆਪ ਸਾਰਿਆਂ ਨੂੰ ਬੇਨਤੀ ਹੈ, ਕਿਸੇ ਏਦਾਂ ਲਕਸ਼ਮੀ ਨੂੰ ਪੂਜ ਕੇ ਲਕਸ਼ਮੀ ਨੇ ਨਹੀਂ ਆ ਜਾਣਾ। ਅਸੀਂ ਤੇ ਮਿਹਨਤ ਕਰਾਂਗੇ, ਕੰਮ ਕਰਾਂਗੇ ਤੇ ਮਾਇਆ ਤੇ ਫਿਰ ਮਗਰ ਮਗਰ ਫਿਰਦੀ ਹੈ। ਇਹੀ ਚੀਜ਼ਾਂ ਜਿਹੜੀਆਂ ਇੱਥੇ ਲੱਗਣੀਆਂ ਨੇ। ਅਸੀਂ ਕੋਈ ਏਦਾਂ ਵੀ ਕੋਈ ਪੂਜ ਲੈਣਾ ਕਿਸੇ ਦੇਵਤੇ ਨੇ ਖੁਸ਼ ਹੋ ਜਾਣਾ, ਨਹੀਂ ਭਰਾਵੋ। ਜਿਨ੍ਹਾਂ ਨੇ ਕੰਮ ਕਰਨੇ ਨੇ, ਜਿਨ੍ਹਾਂ ਨੇ ਦਿਮਾਗ ਲੜਾਉਣੇ ਨੇ, ਜਿਨ੍ਹਾਂ ਨੇ ਮਿਹਨਤ ਕਰਨੀ ਹੈ, ਆਪਣੇ ਆਪ ਹੀ ਸਾਰੇ ਕਾਰਜ ਉਹਨਾਂ ਦੇ ਰਾਸ ਹੋਣੇ ਨੇ। ਸੋ ਇਸ ਕਰਕੇ ਕਰਾਮਾਤੀ ਜਿਹਾ ਢਾਂਚਾ ਬਣਾਤਾ, ਕਰਾਮਾਤੀ, ਸਾਰਾ ਕੁਝ ਹੀ ਕਰਾਮਾਤੀ। ਸਾਡੇ ਗੁਰੂ ਸਾਹਿਬਾਨ ਨੂੰ ਵੀ ਕਰਾਮਾਤਾਂ ਦੇ ਨਾਲ ਹੀ ਜੋੜਿਆ ਗਿਆ। ਹਰ ਚੀਜ਼ ਜਿਹੜੀ ਹੈ ਨਾ, ਉਹ ਜੇ ਇਤਿਹਾਸ ਵੀ ਆਪਣਾ ਪੜ੍ਹ ਕੇ ਵੇਖਦੇ ਆ ਤੇ ਗੁਰੂ ਸਾਹਿਬ ਨੂੰ ਵੀ ਇਦਾਂ ਕਰਾਮਾਤਾਂ। ਤੇ ਅਸੀਂ ਅੱਜ ਕੱਲ੍ਹ ਦੇ ਬੱਚੇ ਹੀ ਇੱਕ ਇੱਕ ਕਰਾਮਾਤ ਨੇ। ਜਿੰਨੇ ਨਿਆਣੇ ਜੰਮਦੇ ਨੇ, ਨਵੀਂ ਨਵੀਂ ਸੋਚ ਲੈ ਕੇ ਆਉਣਗੇ, ਅੱਗੇ ਅੱਗੇ ਪੜ੍ਹਾਈ ਕਰਨਗੇ, ਦਿਮਾਗ ਵਰਤਣਗੇ, ਇਹ ਕਰਾਮਾਤ ਹੈ। ਕਿਸੇ ਬੰਦੇ ਨੇ ਲਾਈਟ ਦੀ ਕਾਢ ਕੱਢੀ ਹੈ, ਬਿਜਲੀ ਬਣਾਈ ਹੈ, ਕਰਾਮਾਤ ਹੈ। ਕਿਸੇ ਨੇ ਸਾਊਂਡ ਸਿਸਟਮ ਬਣਾਇਆ ਹੈ, ਇਹ ਬੰਦੇ ਦੇ ਦਿਮਾਗ ਦੀਆਂ ਕਰਾਮਾਤਾਂ ਨੇ। ਇਹੀ ਕਰਾਮਾਤਾਂ ਦੀ ਗੱਲ ਕਰੋ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਕਰਾਮਾਤੀ ਬਣਨ, ਹੋਰ ਵੀ ਅੱਗੇ ਤੋਂ ਅੱਗੇ ਸੋਹਣੀ ਤਰੱਕੀ ਕਰਨ, ਆਪਣੇ ਦਿਮਾਗ ਨੂੰ ਵਰਤਣ। ਇਹਨਾਂ ਗੱਲਾਂ ਨੂੰ ਸਮਝੋ। ਪਰ ਹਾਲਾਤ ਕਿੱਦਾਂ ਦੇ ਹੋ ਗਏ? ਇੱਕ ਕਵਿਤਾ ਮੈਂ ਪੜ੍ਹਦਾ, ਸਾਰੇ ਜਣੇ ਨਾਲ, ਵੀਰ ਨੇ ਸੋਹਣੀ ਲਿਖੀ ਸੀ। ਫਿਰ ਆਪਾਂ ਸਮਾਪਤੀ ਕਰਦੇ ਹਾਂ। ਕਰਾਮਾਤੀ ਕਰ ਛੱਡਿਆ, ਕਵਿਤਾ ਜਿਹੜੀ ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ। ਮੇਰੇ ਲੈ ਨਿਕਲ ਗਈ ਦਿਮਾਗ ਚੋਂ। ਕਵਿਤਾ ਤੇ ਮੇਰੇ ਸਾਹਮਣੇ ਹੈ, ਪਰ ਲੈ ਦਿਮਾਗ ਦੇ ਵਿੱਚੋਂ ਵਿਸਰ ਗਈ।
ਚਲੋ ਆਪਾਂ ਅਗਲੇ ਵਾਰੀ ਪੜ੍ਹ ਲਾਂਗੇ, ਮੇਰੇ ਖਿਆਲ ਹੈ। ਮੇਰੇ ਦਿਮਾਗ ਚੋਂ ਨਿਕਲ ਗਈ ਗੱਲ। ਮੈਂ ਵੈਸੇ ਪਿਛਲੇ ਐਤਵਾਰ ਵੀ ਸੋਚਦਾ ਸੀ ਪੜ੍ਹਨ ਨੂੰ, ਪਰ ਹੁਣ ਮੇਰੇ ਦਿਮਾਗ 'ਚ ਫਿਰ ਸਵਾਦ ਨਹੀਂ ਆਉਣਾ ਪੂਰਾ। ਅਗਲੇ ਆਪਾਂ ਐਤਵਾਰ ਪੜ੍ਹਾਂਗੇ।